ਅਸੀਂ ਛੁਡਾਉਣ ਆਏ, ਸਾਡਾ ਠੇਕਾ ਚੱਕਿਆ ਜਾਵੇ ਇੱਥੋਂ।
ਅੱਛਾ,
ਇਹ ਸਾਡੇ ਪੁੱਤ ਨੂੰ ਧਮਕੀਆਂ ਦਿੰਦੇ ਆ ਕਿ ਸਾਡਾ ਠੇਕਾ ਚੁੱਕਿਆ ਵੀ
ਸਭ ਤੋਂ ਜ਼ਿਆਦਾ ਜਾਤੀ ਵਿਤਕਰਾ ਕਰਿਆ ਜਾਂਦਾ ਜੀ। ਮੁੜ ਕੇ ਕਿ ਲੋਕ ਕਹਿੰਦੇ ਇਹਦਾ ਜਾਤੀ ਜਾਤੀ ਆਹ ਜਾਤੀ ਦਾ ਮੁੱਦਾ ਬਣਾ ਦਿੰਦੇ ਆ ਜੀ।
ਦਿੰਦੇ ਆ ਇਹ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ, ਕਿਹੜੀ ਗੱਲ ਦਿੰਦੇ ਆ ਤਾਂ
ਤੇ ਠੇਕੇ ਨੂੰ ਲੈ ਕੇ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਠੇਕੇ ਨੂੰ ਬਾਈ ਸਾਡੇ ਘਰੇ ਬੰਦੇ ਆਉਂਦੇ ਨੰਗੇ ਪੁੱਤ, ਸਾਡੀਆਂ ਇੱਜ਼ਤਾਂ ਨੂੰ ਪੈਂਦੇ ਆ।
ਇਹ ਵੀ ਸਿਆਸੀ ਦਬਾਅ ਪੈਂਦਾ ਜੀ। ਉਧਰੋਂ ਇੱਕ ਇੱਕ ਬੰਦਾ ਡਿੰਪੀ ਸਾਹਿਬ ਦਾ ਨਾਂ, ਹਰਦੀਪ ਸਿੰਘ ਡਿੰਪੀ ਸਾਹਿਬ ਦਾ ਨਾਂ ਲੈਣ ਦਾ ਕਹਿੰਦਾ ਅਵਤਾਰ ਸਿੰਘ ਤਾਰੀ, ਉਧਰੋਂ ਜਗਸੀਰ ਮਾਸਟਰ ਦਾ ਨਾਂ ਲੈਣ ਦਾ ਐਮਐਲਏ ਭੁੱਚੋ ਹਲਕਾ ਦਾ, ਕਹਿੰਦਾ ਵੀ ਮੇਰੀ ਸਿੱਧੀ ਗੱਲਬਾਤ ਆ ਜੀ।
ਮਾਤਾ ਜੀ, ਕੀ ਨਾਮ ਆਪਣਾ
ਮੇਰੇ ਨਾਮ ਜਸਪਾਲ ਕੌਰ।
ਤੇ ਕਿੰਨੀ ਉਮਰ ਆ ਜੀ?
ਸੱਠ ਸੱਠ ਤੋਂ ਉੱਤੇ ਆ ਪੁੱਤ।
ਅਹ ਕਿਹਦੇ ਬੈਠਣ ਤੋਂ ਬਾਅਦ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਆ ਪੁੱਤ, ਮੇਰੀ ਗੱਲ ਸੁਣ ਲਓ, ਅਸੀਂ ਛੁਡਾਉਣ ਆਏ, ਸਾਡਾ ਠੇਕਾ ਚੱਕਿਆ ਜਾਵੇ ਇੱਥੋਂ।
ਅੱਛਾ,
ਆ ਜਿਹੜੇ ਬੰਦੇ ਮਦਦ ਕਰਾਉਂਦੇ ਆ ਉਹ ਵੀ ਸਾਡੀ ਪਤਾ ਹੀ ਆ ਵੀ ਸਾਨੂੰ ਵੀ ਸਾਡੀ ਗਰੀਬਾਂ ਦੀ ਕੋਈ ਵੀ ਨਹੀਂ ਸੁਣਦੀ। ਮੈਂ ਗਿਆਰਾਂ ਵਜੇ ਚੜੀ ਸੀ ਬਈ, ਉਹ ਵੀ ਆ ਮੁੰਡੇ ਆ ਗਏ ਆਪਣੇ ਪ੍ਰਧਾਨ, ਇਹਨਾਂ ਦੇ ਆਖੇ ਚ ਉਤਰੇ ਹੀ ਨਹੀਂ। ਮੈਂ ਉਤਰਨਾ ਨੀ, ਮੈਂ ਤਾਂ ਮਰਨਾ ਮਨਜ਼ੂਰ ਆ, ਜਿੰਨ ਚਿਰ ਠੇਕਾ ਨਹੀਂ ਚੱਕੀ ਦਾ ਬਈ।
ਟੈਂਕੀ ਤੇ ਚੜਨ ਦਾ ਫੈਸਲਾ ਕਿਉਂ ਲਿੱਤਾ? ਹੋਰ ਵੀ ਹੱਲ ਹੋ ਸਕਦੇ ਸੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋ ਸਕਦੀ ਸੀ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਜਾ ਸਕਦੀ ਸੀ।
ਸੁਣਦੇ ਨਹੀਂ ਫਿਰ ਮਰਨਾ ਤਾਂ ਹੈਗਾ ਹੀ ਆ। ਸਰਪੰਚ ਸੁਣਦਾ ਹੀ ਨਹੀਂ ਬਾਈ, ਇਹ ਤਾਂ ਸੁਣਦਾ ਕੋਈ ਇੱਥੋਂ ਵੀ ਸੁਣਨ ਦੀ ਲੋੜ ਹੀ ਨਹੀਂ ਸੀ, ਸਾਡੀ ਗੱਲ ਤੇ ਗੱਲ ਹੋ ਜਾਂਦੀ ਸੀ। ਦੇਖ ਦੇਖ ਪੁੱਤ, ਮੇਰੀ ਗੱਲ ਸੁਣ ਲੈ, ਅਗਲੀ ਆਇਆ ਵੇ ਨਾ ਸਾਡੇ ਕੋਲ ਆਹ ਕੁਛ ਆਹ ਕੁਛ ਆ, ਉਹਨਾਂ ਨੂੰ ਗਰਮੀ ਚੜ ਗਈ। ਅਗਲੀ ਆ ਕੋਈ ਡੱਕਾ ਸਹੂਲਤ ਨਹੀਂ, ਇਹ ਸਾਡੇ ਪਿੰਡ ਦੀ ਸਹੂਲਤ ਵਰਤਦੇ ਆ। ਕਿਵੇਂ ਵਰਤਦੇ ਆ? ਅਸੀਂ ਵੋਟਾਂ ਪਾਈਆਂ ਉਸ ਨੂੰ ਬਾਦਲ ਸਿੰਘ ਨੂੰ, ਤੇ ਪਹਿਲਾਂ ਅਸੀਂ ਕਾਂਗਰਸ ਨੂੰ ਵੋਟਾਂ ਪਾਈਆਂ, ਫਿਰ ਅਸੀਂ ਕੱਸੀ ਕੱਸੀ ਚਲਾਈ, ਸਾਡੀਆਂ ਵੋਟਾਂ ਨਾਲ ਕੱਸੀ ਚੱਲੀ, ਫਿਰ ਫਿਰ ਸਾਡੀ ਗ੍ਰਿਡ ਹੋਇਆ, ਗ੍ਰਿਡ ਚੱਲਿਆ, ਫਿਰ ਬਿਜਲੀ ਨਹੀਂ ਵਰਤਦੇ ਇਹ ਸਾਡੀ, ਸਾਡੇ ਇੰਨੇ ਅੱਖਾਂ ਵੀ ਲੱਗਦੇ ਵੀ ਸਾਡਾ ਪਾਣੀ ਵਰਤਦੇ ਆ, ਸਾਡੀ ਬਿਜਲੀ ਵਰਤਦੇ ਆ। ਜੇ ਸਾਡੀਆਂ ਵੋਟਾਂ ਪਈਆਂ ਤਾਂ ਫੇਰ ਹੀ ਇਹ ਗਾਂ ਗਏ ਸਾਡੇ ਪਿੰਡ ਵਾਲੇ, ਇਹਨਾਂ ਨੂੰ ਸਹੂਲਤ ਕੋਈ ਵੀ ਨਹੀਂ ਮਿਲਦੀ ਅਗਲੀ ਵਾਰ।
ਠੀਕ ਹੈ ਜੀ। ਤੇ ਠੇਕੇ ਨੂੰ ਲੈ ਕੇ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਠੇਕੇ ਨੂੰ ਬਾਈ ਸਾਡੇ ਘਰੇ ਬੰਦੇ ਆਉਂਦੇ ਨੰਗੇ ਪੁੱਤ, ਸਾਡੀਆਂ ਇੱਜ਼ਤਾਂ ਨੂੰ ਪੈਂਦੇ ਆ ਬੰਦੇ। ਵੇਖ ਲਓ, ਪਾਣੀ ਵੇਖ ਲਓ ਕਿੰਨੀ ਕਾ ਪਾਣੀ ਦੇ ਵਿੱਚ ਸਾਡੇ ਘਰੇ ਵੜਦੇ ਆ ਬਾਈ। ਅਜੇ ਸਰਪੰਚ ਆ ਦੋ ਚਾਰ ਘਰ ਆ, ਆ ਤਾਂ ਤੁਸੀਂ ਧੱਕੇ ਨਾਲ ਘਰ ਪਾਇਆ ਬਈ, ਸਾਨੂੰ ਜਿਹਨੂੰ ਲੋੜ ਆ ਸਾਨੂੰ ਪੈਸਾ ਦੇ ਦੇਵੇ, ਅਸੀਂ ਤਾਂ ਗਾਂਹ ਜਾ ਵੜਾਂਗੇ, ਘਰ ਹੋਰ ਪਾ ਲਾਂਗੇ, ਹੋਰ ਪਾ ਲਾਂਗੇ ਪੁੱਤ ਘਰ ਅਸੀਂ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਸਾਡਾ ਇੱਥੇ ਠੇਕਾ ਚੱਕਿਆ ਜਾਵੇ ਤਾਂ ਨਹੀਂ ਸਾਨੂੰ ਪੈਸੇ ਦੇ ਨੂੰ ਸਾਡੇ ਠੇਕੇਦਾਰ ਦੇ ਦੇਵੇ ਪੈਸੇ, ਅਸੀਂ ਆਪ ਇੱਥੇ ਜਾ ਵੜਾਂਗੇ।
ਅ, ਬਾਈ ਜੀ, ਤੁਹਾਡੇ ਪਿੰਡ ਦਾ ਨਾ ਇੱਕ ਮਸਲਾ, ਇੱਕ ਮਾਤਾ ਆਹ ਟੈਂਕੀ ਤੇ ਚੜ੍ਹ ਗਏ ਸੀਗੇ ਤੇ ਉਹ ਠੇਕੇ ਦਾ ਰੌਲਾ, ਕੀ ਮਸਲਾ ਜੀ?
ਹੂੰ।
ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਪਿੰਡ ਦੇ ਵਿੱਚ ਧੱਕੇ ਨਾਲ ਠੇਕਾ ਲੈ ਕੇ ਆ ਰਹੇ ਹੋ।
ਬਾਈ ਜੀ, ਮੇਰੀ ਉਮਰ ਤੀਹ ਸਾਲ ਹੈ। ਮੇਰਾ ਨਾਮ ਗਗਨਦੀਪ ਸ਼ਰਮਾ, ਸਰਪੰਚ ਹੈ।
ਹਾਂਜੀ।
ਮੈਂ ਇਸ ਵਾਰੀ ਛੇ ਮਹੀਨੇ ਅਕਤੂਬਰ ਪੰਦਰਾਂ ਅਕਤੂਬਰ ਨੂੰ ਮੈਂ ਬਣਿਆ।
ਹਾਂਜੀ।
ਠੇਕਾ ਅੱਜ ਤੋਂ ਮੈਨੂੰ ਲੱਗਦਾ ਚਾਲੀ ਪੰਤਾਲੀ ਸਾਲ ਪਹਿਲਾਂ ਦਾ ਜੀ।
ਅੱਛਾ।
ਉਹ ਮੈਂ ਠੇਕਾ ਕਿਵੇਂ ਲਿਆਇਆ ਬਾਈ ਜੀ?
ਹੂੰ, ਉਹ ਕਹਿੰਦੇ ਵੀ ਸਾਡੀ ਪਹਿਲਾਂ ਠੇਕੇ ਨਾਲ ਐਡਜਸਟਮੈਂਟ ਹੋ ਗਈ ਸੀ, ਉਹ ਪਰਾਂ ਲੈ ਗਏ ਸੀ, ਤੁਹਾਡੇ ਕਹਿਣ ਤੇ ਦੁਬਾਰਾ ਫੇਰ ਉੱਥੇ ਹੀ ਲਿਆਂਦਾ ਜਿੱਥੇ ਪਹਿਲਾਂ ਸੀ।
ਐਡਜਸਟਮੈਂਟ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਮੇਰੀ ਗੱਲ ਸੁਣੋ ਧਿਆਨ ਨਾਲ, ਮੇਰਾ ਬਿਆਨ ਰਿਕਾਰਡ ਕਰ ਲਓ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਹਾਂ, ਪਤਾ ਕੀ ਹੈ ਜੀ, ਜਿਹੜਾ ਠੇਕਾ ਹੈ, ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕਿਹਾ ਵੀ ਜਿੱਥੇ ਵੀ ਤੁਸੀਂ ਲੈ ਕੇ ਜਾਣਾ ਚਾਹੋ ਮੈਨੂੰ, ਮੈਂ ਤੁਹਾਡੇ ਦੇ ਨਾਲ ਹਾਂ।
ਹਾਂਜੀ। ਨਹੀਂ, ਰਿਕਾਰਡ ਕਰਨਾ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ ਬਈ ਉਹ ਤਾਂ ਅਸੀਂ। ਹੂੰ
ਇਹਨਾਂ ਨੇ ਬਿਲਕੁਲ ਉੱਥੇ ਬੇਬੁਨਿਆਦ ਗੱਲਾਂ ਕਹੀਆਂ ਹਨਾ, ਟੈਂਕੀ ਤੇ ਚੜ੍ਹ ਗਏ, ਉੱਥੇ ਚੜ੍ਹ ਗਏ, ਆਖੇ ਜੀ ਫਲਾਨਾ ਸਰਪੰਚ ਫਲਾਨਾ ਕਰਦਾ।
ਹੂੰ
ਦੇਖੋ, ਮੈਨੂੰ ਦੂਜੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਹੈ।
ਹੂੰ
ਉਹ ਮਾਤਾ ਜੀ ਹੈ, ਠੀਕ ਹੈ, ਉਹ ਕਹੀ ਜਾਂਦੇ ਆ, ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਕਈ ਵਾਰੀ ਕੋਈ ਗੱਲ ਕਹਿ ਦਿੰਦਾ, ਮਗਰ ਲੱਗ ਕੇ ਅਗਲਾ ਚੱਲ ਪੈਂਦਾ ਹਨਾ।
ਹੂੰ
ਮੈਂ ਇਹਨਾਂ ਨੂੰ ਉਸ ਦਿਨ ਵੀ ਇਹੀ ਗੱਲ ਗੱਲ ਕਹੀ ਸੀ, ਇਹਨਾਂ ਨੂੰ ਕਿਹਾ ਜੀ ਮੈਂ ਵੀ ਜਦ ਦੱਸੋ ਕਿੱਥੇ ਜਾਣਾ ਹੈ ਜੀ, ਤੁਸੀਂ ਮੈਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿਓ, ਮੈਂ ਤੁਹਾਡੇ ਨਾਲ ਚੱਲਦਾ, ਠੇਕਾ ਆਪਾਂ ਇਸ ਸਾਰੀ ਸੜਕ ਤੋਂ ਸਕੂਲ 'ਚ ਚੁਕਾਉਂਦੇ ਹਾਂ।
ਹੂੰ
ਫਿਰ ਉਸ ਤੋਂ ਬਾਅਦ ਹੀ ਇਹਨਾਂ ਦਾ ਇੱਕ ਚੜ੍ਹਤਾ ਸਰਪੰਚ ਹੈ ਜੀ ਕੋਟਲੀ ਤੋਂ, ਠੀਕ ਹੈ ਜੀ, ਉਹਨਾਂ ਨਾਲ ਗੱਲ ਉਹ ਜਦੋਂ ਹੋਈ, ਅਸੀਂ ਕਿਹਾ ਵੀ ਚਲੋ ਉਹਨਾਂ ਪਿੰਡ ਦਾ ਮੁਖੀ ਉਹੀ ਹੁੰਦਾ ਨਾ, ਅਸੀਂ ਮੀਡੀਆ 'ਤੇ ਜਾਣਾ ਬਾਹਲਾ ਚੰਗਾ ਨਹੀਂ ਸਮਝਦੇ, ਕਿਉਂਕਿ ਜੇ ਕਿਸੇ ਬਾਰੇ ਆਪਾਂ ਝੂਠੀਆਂ ਗੱਲਾਂ ਕਹੀਏ ਨਾ, ਉਹਦਾ ਅਕਸ ਖਰਾਬ ਹੁੰਦਾ ਜੀ।
ਹੂੰ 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 ਹੂੰ
ਠੀਕ ਹੈ, ਅੱਜ ਇਹਨਾਂ ਨੇ ਬੇਬੁਨਿਆਦ ਉੱਥੇ ਗੱਲਾਂ ਕਹੀਆਂ, ਚਲੋ ਸੋਸ਼ਲ ਮੀਡੀਆ ਦਾ ਟ੍ਰੈਂਡ ਹੈ ਜੀ, ਇਹਨਾਂ ਨੇ ਆਪਣੀਆਂ ਗੱਲਾਂ ਕਰਨੀਆਂ।
ਜੀ।
ਮੈਂ ਇਹਨਾਂ ਨੂੰ ਉਸ ਦਿਨ ਵੀ ਕਿਹਾ ਸੀ ਕੋਟਲੀ ਵਾਲੇ ਸਰਪੰਚ ਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਆਪਦੀ ਸੜਕ ਦੇ ਉੱਪਰੋਂ ਠੇਕਾ ਚੁਕਾ, ਠੀਕ ਹੈ।
ਹੂੰ
ਅਸੀਂ ਜੀ ਕੱਲ੍ਹ ਨੂੰ ਜਿਹੜਾ ਵੀ ਸਾਤੋਂ ਕਾਰਵਾਈ ਹੋਈ, ਅਸੀਂ ਕਹਿੰਦੇ ਹਾਂ ਵੀ ਇਹ ਸੜਕ 'ਤੇ ਅਸੀਂ ਆਪਦਾ ਠੇਕਾ ਰਹਿਣ ਨਹੀਂ ਦੇਣਾ, ਠੀਕ ਹੈ।
ਹੂੰ ਮਤਲਬ ਤੁਸੀਂ ਆਪਦੀ ਪੰਚਾਇਤ ਵੱਲੋਂ ਕ- ਸਹਿਮਤ ਹੋ ਇਸ ਗੱਲ ਨਾਲ ਵੀ ਠੇਕਾ ਚੱਕਿਆ ਜਾਣਾ ਚਾਹੀਦਾ?
ਬਾਈ ਜੀ, ਜਦੋਂ ਇਹ ਮੇਰੇ ਕੋਲੇ ਘਰੇ ਆਏ ਸੀ ਨਾ ਪੰਜ ਸੱਤ ਦਿਨ ਪਹਿਲਾਂ, ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਹੁਣ ਇਹ ਮਤਲਬ ਕਿਵੇਂ ਪਤਾ ਨਹੀਂ ਗੁੰਮਰਾਹ ਹੋਏ ਆ, ਕੀ ਹੋਇਆ ਇਹਨਾਂ ਨੂੰ ਵੀ ਇਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ।
ਹੂੰ
ਮੇਰੇ ਕੋਲੇ ਮੌਕੇ ਦੇ ਉਹ ਗਵਾਹ ਵੀ ਮੌਜੂਦ ਨੇ ਜਿਨ੍ਹਾਂ ਦੇ ਸਾਹਮਣੇ ਮੈਂ ਇਹ ਗੱਲ ਕਹੀ ਵੀ ਤੁਸੀਂ ਮੈਨੂੰ ਲਿਖਤੀ ਰੂਪ 'ਚ ਦਿਓ ਜੀ, ਠੇਕਾ ਹੀ ਕਿਉਂ ਉੱਥੇ ਲਾਲ ਲੱਗਦੇ ਹਾਤੇ ਵੀ ਜਗਾਏ ਜਾਣ, ਠੀਕ ਹੈ।
ਹੂੰ ਹੂੰ
ਉਹ ਮੇਰੇ ਕੋਲੇ ਗਵਾਹ ਵੀ ਮੌਜੂਦ ਨੇ, ਜੇ ਤੁਸੀਂ ਕਹੋ ਤਾਂ ਮੈਨੂੰ ਦੁਬਾਰਾ ਟੈਲੀਫੋਨ ਕਰ ਲਿਓ, ਮੈਂ ਤੁਹਾਨੂੰ ਗਵਾਹਾਂ ਦੇ ਵੀਡੀਓਗ੍ਰਾਫੀ ਰਾਹੀਂ ਵੀ ਤੁਹਾਨੂੰ ਉਹਨਾਂ ਦੇ ਬਿਆਨ ਸੁਣਾ ਸਕਦਾ।
ਜੀ।
ਮੇਰੇ ਕੋਲੇ ਇਹ ਸਾਰਾ ਕੁਛ ਆਪਦੇ ਕੋਲੇ ਹੈਗਾ ਜੀ। ਤੇ ਕਿਉਂਕਿ ਹਾਂਜੀ,
ਠੀਕ ਹੈ। ਹਾਂਜੀ, ਠੀਕ ਹੈ ਸਰਪੰਚ ਸਾਹਿਬ, ਅ, ਧੰਨਵਾਦ ਜੀ ਤੁਹਾਡਾ ਪੱਖ ਰਿਕਾਰਡ ਕਰਕੇ ਤੇ ਚਲਾਉਣਾ ਜੀ ਚੈਨਲ ਦੇ ਉੱਪਰ।
ਜ਼ਰੂਰ ਜ਼ਰੂਰ ਬਾਈ ਜੀ, ਚਲਾਓ।
ਨਿਕਲ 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 ਹਾਂ, ਕਿੰਨੇ ਹੱਥ ਕੁੱਤੇ ਨੇ ਬਣੇ ਰਹਿੰਦੇ ਆ ਪੁੱਤ, ਅਸੀਂ ਕਿੱਧਰ ਜਾਈਏ?
ਜਵਾਕ ਆਹ ਕਿੰਨੇ ਕਿੰਨੇ ਹਫ਼ਤੇ ਨੂੰ ਦੇਖੋ ਆ ਜੇ ਹੱਤਿਆ ਕਰਕੇ ਕੁੱਤੇ ਹੁੰਦੇ ਤੁਹਾਡਾ ਰੋੜੀ ਬਣੀ ਰਹਿੰਦੀ ਪੰਦਰਾਂ ਵੀਹ ਕੁੱਤੇ ਤੇ ਜਾਮ ਰਹਿੰਦਾ ਜੀ। ਅਸੀਂ ਤਾਂ ਕਿਸੇ ਪਾਸੇ ਜਾਣ ਜੋਗੇ ਨਹੀਂ ਜੀ, ਇੱਥੇ ਇੰਨੇ ਕੁ ਦੁਖੀ ਹੋਏ ਪਏ ਆ।
ਜਾਨ ਜੋਕਾ ਉਲਟਾ ਉਲਟਾ ਉਹਨੂੰ ਆਇਆ ਵੀ ਕਿ ਨਹੀਂ ਦਿੰਦੇ ਧਮਕੀ ਆਇਆ ਵੀ ਘਰ ਕਿਉਂ ਪਾਇਆ, ਕਿਉਂ ਘਰ ਪਾਇਆ ਬਈ?
ਪੁਲਿਸ ਸਾਨੂੰ ਧਮਕੀਆਂ ਆਉਂਦੀਆਂ ਜੀ ਇਸ ਗੱਲ ਦੀਆਂ, ਤੁਸੀਂ ਸਾਡੇ ਠੇਕਾ ਚੁਕਾਉਂਦੇ ਆ, ਸਾਡੇ ਘਰ ਤੋਂ ਪਾਇਆ ਜੀ।
ਉੱਥੇ
ਅਸਲ ਨੂੰ ਬੇਨਤੀ ਕਰਦੇ ਹਾਂ ਆਉਣ ਵਾਲੀ ਛੱਬੀ ਤਰੀਕ ਤੱਕ ਇਹ ਸਾਡਾ ਹੱਲ ਕੀਤਾ ਜਾਵੇ, ਨਹੀਂ ਅਸੀਂ ਦੁਬਾਰੇ ਫਿਰ ਧਰਨਾ ਲਾਵਾਂਗੇ ਜੀ ਇੱਥੇ।
ਧਰਨਾ ਲਾਵਾਂਗੇ।
ਅਸੀਂ ਤਾਂ ਇੱਥੇ ਹੀ ਬੈਠੇ ਆ।
ਇੱਥੇ ਹੀ ਇੱਥੇ ਰਹਿਣਾ ਹੁਣ।
ਨਿਕਲਣ ਦਿੰਦੇ।
ਕਦੇ ਤੋਂ ਠੇਕਾ ਇੱਥੇ ਹੈ?
ਇੱਕ ਠੇਕਾ ਕਈ ਪੁਰਾਣਾ ਸੀ ਸਾਡੀ ਦਸ ਸਾਲ ਹੋ ਗਏ, ਬਹੁਤ ਪੁਰਾਣਾ, ਤੇ ਉਹ ਉੱਥੇ ਸੀ ਪਹਿਲਾਂ, ਮੁੜ ਕੇ ਚੱਕ ਕੇ ਇਹਨਾਂ ਨੇ ਇੱਧਰ ਸ਼ਿਫਟ ਕਰ ਲਿਆ, ਠੇਕੇਦਾਰਾਂ ਨਾਲ ਸਾਡੀ ਸਹਿਮਤੀ ਹੋ ਗਈ ਸੀ।
ਪੁਰਾਣਾ ਹੀ ਹੈ ਬਾਈ, ਦਸ ਸਾਲ ਹੋ ਗਏ ਪੁਰਾਣਾ।
ਹੁਣ ਚੱਕ ਕੇ ਫੇਰ ਆਹ ਦੁਕਾਨ ਫੇਰ ਆ ਕੇ ਰੱਖ ਅੱਜ ਅੱਜ ਲਿਆ ਕੇ ਇੱਥੇ ਰੱਖ ਕੇ ਕਿਤੇ ਉੱਧਰ ਰੋਜ਼ ਉੱਧਰ ਕਰ ਲਏ ਸ਼ਰਾਬ ਨੂੰ ਹੁੰਦੇ ਜੀ।
ਫੇਰ ਰਾਤ ਨੂੰ ਦਿਨੇ ਕਿਤੇ ਇੱਥੇ ਕਰ ਲੈਂਦੇ ਪੁੱਤ, ਇੱਥੇ ਰਾਤ ਇਹ ਨਹੀਂ ਤਾਂ ਪੁੱਤ ਮੇਰੀ ਗੱਲ ਸੁਣ ਲਾ, ਬੰਦਾ ਜੋ ਪੇਟੀਆਂ ਨੇ ਹੂਟੇ ਦਵਾਉਂਦਾ ਫਿਰਦਾ,
ਉਹ ਬੰਦਾ ਗੁਰਸਿੱਖ ਬੰਦਾ ਜਿਹੜਾ ਸ਼ਰਾਬ ਨੂੰ ਹੁੰਦੇ ਦਵਾਉਂਦਾ ਚੱਕ ਚੱਕ ਕੇ।
ਪ੍ਰਸ਼ਾਸਨ ਨੇ ਕਹਿਣਾ ਵੀ ਦੋ ਤਾਂ ਸਿਰਫ ਦੁਕਾਨਾਂ ਨੇ, ਇੱਕ ਹੀ ਦੁਕਾਨ ਸੰਨ ਚ ਵੀ ਦੂਜੀ ਦੁਕਾਨ 'ਚ ਰੱਖਿਆ ਉਹਨਾਂ ਨੇ, ਉਹਦੇ ਨਾਲ ਕੀ ਤਕਲੀਫ ਆ? ਪਹਿਲਾਂ ਤੁਸੀਂ ਉਧਰੋਂ ਚੁਕਵਾ ਕੇ ਇਧਰਲੇ ਪਾਸੇ ਰਖਵਾ ਦਿੱਤਾ।
ਤਕਲੀਫ ਨਾਲ ਸਾਨੂੰ ਸਾਰੀ ਆਈ ਹੋ ਤੇ ਵਧੀਆ ਚੱਲੀ ਗਿਆ, ਵੀਹ ਦਿਨ ਚੱਲਿਆ, ਦੋ ਅਪ੍ਰੈਲ ਤੋਂ ਲੈ ਕੇ ਅਠਾਰਾਂ ਅਠਾਰਾਂ ਉੱਨੀ ਤੱਕ ਚੱਲਿਆ। ਕਹਿੰਦੇ ਸਾਡਾ ਇੱਕ ਗਰੀਬ ਦੇ ਪੁੱਤ ਨੇ ਠੇਕਾ ਚੁਕਾਤਾ, ਮੁੱਛਾਂ ਨੂੰ ਕੱਢ ਦਿੰਦੇ ਆ ਜੀ।
ਮੁੱਛਾਂ ਨੂੰ ਮੁੱਛਾਂ ਤੇ ਦੋ ਮੁੱਛਾਂ ਫਰਕ ਦੇ ਪੁੱਤ ਬਗਲੇ ਸਰਪੰਚ ਦੀ ਉਹ ਤਾਂ ਉਹਨਾਂ ਨੂੰ ਤਾਂ ਮੁੱਛਾਂ ਸਾਡੀ ਸਾਡੀ ਨਹੀਂ ਨਹੀਂ ਸਾਡੀ
ਪਰ ਦੱਸੋ ਹੁਣ ਅਸੀਂ ਕਿੱਥੇ ਜਾਈਏ? ਸਾਨੂੰ ਜਗ੍ਹਾ ਖਰੀਦ ਲੈਣ ਸਾਡੇ ਸਿੱਧੇ, ਅਸੀਂ ਸੜਕਾਂ ਹੋਰ ਚਲੇ ਜਾਂਦੇ ਆ ਜੀ।
ਇੱਕ ਗੱਲ ਹੋਰ ਆ ਨਾ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਕਹਿਣੀ ਆ ਪ੍ਰਸ਼ਾਸਨ ਨੂੰ, ਜਿਹੜੇ ਠੇਕੇਦਾਰ ਆ, ਜਿਹੜੇ ਠੇਕਾ ਬਣਾ ਰਹੇ ਆ ਜਾਂ ਇੱਥੇ ਦਾਰੂ ਵੇਚਦੇ ਆ, ਤਾਂ ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਜਿਹੜੀ ਉਹ ਦੁਕਾਨ ਆ ਜਿੱਥੇ ਠੇਕਾ ਰੱਖਿਆ ਹੋਇਆ, ਉਹ ਦੁਕਾਨ ਆ ਜਿਹੜੀ ਟੁੱਟੀ ਆ, ਡਿੱਗਣ ਵਾਲੀ ਹੋਈ ਪਈ ਆ।
ਨਾਲ ਹੀ ਜੁੱਤੀ ਕੁਛ ਨਹੀਂ, ਲੈਂਟਰ ਪਾਇਆ ਹੋਇਆ ਉਹਦੇ ਵਿੱਚ ਕੋਈ ਕੋਈ ਉਹ ਉੱਥੇ ਜਗ੍ਹਾ ਸਾਈਡ ਤੇ ਵਧੀਆ ਚੱਲਦਾ ਸੀ ਕੰਮ, ਹੁਣ ਜਾਣ ਬੁੱਝ ਕੇ ਇਹ ਬੰਦੇ ਕਰਦੇ ਆ ਵੀ ਅਸੀਂ ਕਮਾਈ ਅਸੀਂ ਖਾਣੀ ਆ ਜੀ।
ਇਹ ਕਮਾਈ
ਕਹਿਣਗੇ ਕਿ ਦੁਕਾਨ ਛੋਟੀ ਆ।
ਨਾਲ ਹੀ ਕੋਈ ਦੁਕਾਨ ਛੋਟੀ ਛਿਆਹਠ ਫੁੱਟ ਜਗ੍ਹਾ ਹੁੰਦੀ ਰੋਡ ਦੀ, ਰੋਡ ਦੀ ਜਗ੍ਹਾ।
ਵੱਡਾ ਸੀ, ਮੈਨੂੰ ਮਤਲਬ ਕੋਈ ਨਹੀਂ, ਸਾਡਾ ਕੋਈ ਨਹੀਂ ਦੇਖਦਾ ਕਿ ਪਏ ਆ, ਸਾਡਾ ਕੋਈ ਕੁਛ ਨਹੀਂ, ਕੋਈ ਨਾ ਕੋਈ
ਹਾਂ, ਅਸੀਂ ਵੀ ਇਨਸਾਨ ਆ, ਅਸੀਂ ਵੀ, ਸਾਨੂੰ ਵੀ ਕਾਨੂੰਨੀ ਅਧਿਕਾਰ ਆ ਇੱਥੇ ਰਹਿਣ ਦਾ ਜੀ।
ਸਾਨੂੰ ਤਾਂ ਆਪਣੇ ਖਾਲੀ ਆ ਹੈ ਕਿ ਮੈਨੂੰ ਦੇਖ ਲਿਆ ਆਮਦਨੀ ਨਹੀਂ ਬਣਦੀ ਆ, ਸਾਡੀ ਇੱਜ਼ਤ ਕੋਈ ਵੈਲਿਊ ਮੰਨੀ ਨਾ, ਸਾਡੀ ਕੀਤੀ ਹੈ ਵੈਲਿਊ ਹੈ ਸਾਡੀ।
ਸਭ ਤੋਂ ਜ਼ਿਆਦਾ ਜਾਤੀ ਵਿਤਕਰਾ ਕਰਿਆ ਜਾਂਦਾ ਜੀ। ਮੁੜ ਕੇ ਕਿ ਲੋਕ ਕਹਿੰਦੇ ਇਹਦਾ ਜਾਤੀ ਜਾਤੀ ਆਹ ਜਾਤੀ ਦਾ ਮੁੱਦਾ ਬਣਾ ਲੈਂਦੇ ਆ ਜੀ।
ਤੋਂ ਬਿਨਾਂ ਗੱਲ ਨਹੀਂ।
ਜਿਹੜਾ ਮਾਂ ਤੋਂ ਮੇਰਾ ਸਾਨੂੰ ਗੱਲ ਨਹੀਂ ਕਰਦੇ ਇਹ ਜੀ।
ਇਹ ਜੀ ਹੁਣ ਫਿਲਹਾਲ ਦਾਰੂ ਕਿੱਥੇ ਵਿਕ ਰਹੀ ਆ?
ਹੁਣ ਫਿਲਹਾਲ ਇਹਨਾਂ ਨੇ ਅੱਜ ਉੱਥੇ ਵਿੱਚ ਹੀ ਚੱਕ ਕੇ ਅੱਜ ਫੇਰ ਇੱਥੇ ਕਰ ਲਈ ਸੀ, ਆਹ ਆਹ ਜਗ੍ਹਾ 'ਚ ਫੇਰ ਕਰ ਲਈ ਆ, ਹੁਣ ਬੰਦ ਕਰ, ਤੁਹਾਨੂੰ ਤੁਹਾਨੂੰ ਵੇਖ ਕੇ ਬੰਦ ਕਰ ਲਿਆ ਜੀ।
ਆ ਵੇ ਬੰਦ ਕੀਤਾ, ਬੰਦ ਕਰ ਲਿਆ ਹੁਣ, ਉੱਥੇ ਬੰਦ ਕੀਤਾ ਹੋਇਆ ਜਿੱਥੇ ਕਾ ਹੁਣ
ਦੱਸੋ ਸਾਡਾ ਕੀ
ਇਹ ਜਿਹੜੇ ਦੋਵੇਂ ਠੇਕੇ ਆ ਇੱਕ ਪਿੰਡ ਦੇ ਹੀ ਆ?
ਨਹੀਂ ਇਹ ਆਹ ਅਮਲੂ ਅਮਲੂ ਪਿੰਡ ਦੇ ਆ ਜੀ, ਇਹ ਸਾਡਾ ਪਿੰਡ ਕੋਟਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਜੀ।
ਨਹੀਂ ਨਹੀਂ, ਆਹ ਇਹ ਵੀ ਧੱਕੇ ਨਾਲ ਰੋਕੀ ਵੀ
ਧੱਕੇ ਨਾਲ ਲੋਕੀ ਜ਼ਮੀਨ ਆ, ਸਾਰਾ ਨਜਾਇਜ਼ ਕਬਜ਼ਾ ਜੀ।
ਆਉਂਦੀ ਆ।
ਸਾਡੀ ਹੱਦੋਂ ਗਾਂਹ ਤੱਕ ਬਣਦੀ ਹੈ ਜੀ ਇਹ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਾਡੇ ਇਸ ਪਿੰਡ ਤੋਂ ਠੇਕਾ ਦੂਰ ਚਲਾ, ਦੂਰ ਦੋਵੇਂ ਠੇਕੇ ਦੂਰ ਚਲੇ ਜਾਣ ਜੀ, ਸਾਡੀ ਪਰੇਸ਼ਾਨੀ ਖਤਮ ਕੀਤੀ ਜਾਵੇ ਪ੍ਰਸ਼ਾਸਨ ਤੋਂ, ਇਹੀ ਮੰਗ ਆ ਸਾਡੀ।
ਅਸੀਂ ਸਾਡੇ ਹੋਰ ਸਾਡੀ ਕੋਈ
ਚੱਕਿਆ ਕਿਉਂ ਨਹੀਂ ਜਾ ਰਿਹਾ ਠੇਕਾ? ਚੱਕਿਆ ਜੀ ਸਿਆਸੀ ਦਬਾਅ ਪੈਂਦਾ ਜੀ। ਉਧਰੋਂ ਇੱਕ ਇੱਕ ਬੰਦਾ ਡਿੰਪੀ ਸਾਹਿਬ ਦਾ ਨਾਂ ਹਰਦੀਪ ਸਿੰਘ ਡਿੰਪੀ ਸਾਹਿਬ ਦਾ ਨਾਂ ਲੈਣ ਦਾ ਕਹਿੰਦਾ ਅਵਤਾਰ ਸਿੰਘ ਤਾਰੀ, ਉਧਰੋਂ ਜਗਸੀਰ ਮਾਸਟਰ ਦਾ ਨਾਂ ਲੈਣ ਦਾ ਐਮਐਲਏ ਭੁੱਚੋ ਹਲਕਾ ਦਾ, ਕਹਿੰਦਾ ਵੀ ਮੇਰੀ ਸਿੱਧੀ ਗੱਲਬਾਤ ਆ ਜੀ। ਉਧਰੋਂ ਗਗਨਦੀਪ ਸ਼ਰਮਾ ਗਗਨਦੀਪ ਸ਼ਰਮਾ ਨੂੰ ਗੁੰਮਰਾਹ ਕਰ ਲਿਆ ਅਵਤਾਰ, ਗੁੰਮਰਾਹ ਕਰ ਰਿਹਾ ਅਵਤਾਰ ਸਿੰਘ ਤਾਰੀ, ਉਹਦੇ ਮਗਰ ਲੱਗ ਕੇ ਠੇਕਾ ਕਿਤੇ ਇੱਧਰ ਕਰਾ ਦੇ, ਕਹਿੰਦਾ ਆਪਣੀ ਮੁੱਛ ਨੀਵੀਂ ਹੋ ਗਈ।
ਕਰਨਾ ਤਾਂ
ਲੈ ਦੱਸੋ ਗਰੀਬਾਂ ਦਾ ਕਾਹਦੀ ਇਸ ਗੱਲ ਦੀ ਜ਼ਿੰਮੇਵਾਰੀ ਹੈ ਸਾਡੀ?
ਲੈ ਬਰਾਬਰੀ ਕਰਦੇ,
ਬਰਾਬਰੀ ਕਰਦੇ ਆ, ਅਸੀਂ ਤਾਂ ਟਾਈਮ ਪਾਸ ਕਰਦੇ ਆ ਜੀ।
ਪਾਸ ਕਰਦੇ ਆ।
ਕਿੱਥੋਂ ਕੋਈ ਐਪਲੀਕੇਸ਼ਨ ਵਗੈਰਾ? ਐਪਲੀਕੇਸ਼ਨ ਜੀ ਸਭ ਤੋਂ ਵੱਧ deputy commissioner Bathinda, deputy commissioner deputy commissioner Muktsar Sahib, S D M Gidderbaha, ਸਭ ਨੂੰ ਮੋਦੀ ਤੱਕ ਦੀਆਂ ਸਾਡੀਆਂ ਐਪਲੀਕੇਸ਼ਨਾਂ ਵਾ, ਤਿੰਨ ਸਾਲ ਹੋ ਗਏ ਪਾਈ ਜਾਂਦੇ ਨੂੰ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਸਾਡੀ ਜਿਹੜਾ ਪੁੱਤ ਸੁਣਨੇ ਨਹੀਂ ਦਿੰਦੇ, ਉਹ ਸਾਡੇ ਸੁਣਨੇ ਨਹੀਂ ਸਾਡੀ ਕਿਸੇ ਦੀ ਕੋਈ ਨਹੀਂ ਸੁਣਵਾਈ ਕਰਨੀ ਨਹੀਂ ਦਿੰਦੇ।
ਤਾਂ ਤੁਸੀਂ ਬਾਅਦ ਚੋਂ ਆਉਂਦੇ ਹੋ, ਪਹਿਲਾਂ ਠੇਕਾ ਸੀ।
ਪਹਿਲਾਂ ਠੇਕਾ ਇਹ ਜੀ ਉਹ ਉਹ ਛੱਪੜ ਤੇ ਸੀਗਾ, ਉਹ ਛੱਪੜ ਦੇ ਉੱਪਰ ਉਹਦੇ ਖੂਹ ਆ ਉੱਥੇ ਸੀ। ਮੁੜ ਕੇ ਇਹਨਾਂ ਨੂੰ ਜ਼ਮੀਨ ਜ਼ਮੀਨ ਤੇ ਮੇਰੇ ਪਿੰਡ ਦੀ ਨਜਾਇਜ਼ ਕਬਜ਼ਾ ਕਰਕੇ ਇੱਥੇ ਬਣਾ ਲਿਆ, ਮੇਰੇ ਜ਼ਿਲ੍ਹੇ ਦੀ ਜ਼ਮੀਨ ਆ ਸਾਰੀ।